ਉਹਨਾਂ ਨੇ ਨਾ ਪੌੜੀ ਲਾ ਕੇ ਰੱਖੀ। ਉਹ ਕਹਿੰਦੇ ਕਿ ਇੱਥੇ ਚੜ੍ਹ ਜਾਓ ਤੇ ਉੱਥੇ ਫੇਸ ਲਾ ਦਿਓ। ਪਾਪਾ, ਮੈਂ ਕਿਹਾ ਪਾਪਾ ਜੀ ਨਾ ਚੜ੍ਹਿਓ। ਪਾਪਾ ਕਹਿੰਦੇ ਨਹੀਂ ਚੜ੍ਹਨਾ। ਮੈਂ ਸੱਚੀ ਯਾਰ, ਮੈਨੂੰ ਪਤਾ ਨਹੀਂ ਕਿਉਂ ਉਹਨਾਂ ਨੇ ਚੜਾ ਦਿੱਤਾ, ਪਤਾ ਨਹੀਂ ਕਿਉਂ, ਜਦੋਂ ਉਹਨਾਂ ਨੇ ਮਨਾ ਕੀਤਾ ਸੀ। ਕਰੇ ਤੇ ਮੇਰੇ ਪਾਪਾ ਮੂੰਹ ਦੇ ਭਾਰ ਨੀਚੇ ਡਿੱਗ ਗਏ। ਮੇਰੇ ਪਾਪਾ ਦੇ ਸੱਟ ਲੱਗ ਗਈ। ਉਹਨਾਂ ਨੇ ਉੱਤੋਂ ਠੰਡਾ ਪਾਣੀ ਪਾ ਦਿੱਤਾ ਮੇਰੇ ਪਾਪਾ ਦੇ ਸਿਰ 'ਚ। ਸਾਡੇ ਪਾਪਾ ਚਲੇ ਗਏ, ਮੈਨੂੰ ਪਾਪਾ ਚਾਹੀਦੇ। ਮੈਂ ਪਾਪਾ ਆਪਣੇ ਤੋਂ ਬਗੈਰ ਨਹੀਂ ਰਹਿ ਸਕਦੀ। ਮੈਡੀਕਲ ਸਟੋਰ ਤੇ ਖੜਨਾ, ਹਸਪੀਟਲ ਨਹੀਂ ਖੜਨਾ। ਕਹਿੰਦੇ ਚੜ੍ਹ ਜਾਓ, ਚੜ੍ਹ ਜਾਓ। ਮੈਂ ਬੜਾ ਮਨਾ ਕੀਤਾ, ਪਾਪਾ ਨੇ ਵੀ ਬੜਾ ਮਨਾ ਕੀਤਾ। ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਹੈਗੇ ਨਾ, ਆਪਾਂ ਖਲੋਤੇ ਆ। ਕਿਸੇ ਨੇ ਨਹੀਂ ਸੀ ਪੌੜੀ ਫੜੀ, ਮੈਂ ਇਕੱਲੇ ਨੇ ਪੌੜੀ ਫੜੀ ਸੀ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਚੜ੍ਹ ਜਾਓ, ਚੜ੍ਹ ਜਾਓ, ਟਰਾਂਸਫਾਰਮ ਦੇ ਨਾ ਡੱਬੇ ਦੇ ਉੱਤੇ ਪੈਰ ਰੱਖ ਦਿਓ। ਮੇਰੇ ਪਾਪਾ ਨੇ ਉਹਦੇ ਉੱਤੇ ਪੈਰ ਰੱਖਿਆ, ਮੇਰੇ ਪਾਪਾ ਨੇ ਪਲਾਸਟਰ ਕਰੇ ਤੇ ਮੈਂ ਮੇਰਾ ਨਾਮ ਅੰਸ਼ਦੀਪ ਹੈ ਤੇ ਮੈਂ ਤੇ ਮੇਰੇ ਪਾਪਾ ਇਕੱਠੇ ਕੰਮ ਕਰਨ ਜਾਂਦੇ ਹਾਂ। ਮੈਂ ਤੇ ਪਾਪਾ ਨਾ ਕਿਸੇ ਦੀ ਮੋਟਰ ਵੇਖਣ ਗਏ ਸੀ ਤੇ ਨਾ ਉੱਧਰੋਂ ਘਰ 'ਚ ਆਟਾ ਨਹੀਂ ਸੀ ਹੈਗਾ। ਮੰਮਾ ਨੇ ਕਿਹਾ ਸੀ ਆਟਾ ਲੈ ਆਇਓ। ਆਪਾਂ ਨਾ ਫਿਰ ਇੱਧਰੋਂ 88 ਫੁੱਟ 'ਤੇ ਆਟਾ ਲੈਣ ਚਲ ਗਏ ਸੀ ਤੇ ਜੋ 88 ਫੁੱਟ ਤੋਂ ਆਟਾ ਲਿਆਂਦੇ ਨਾ, ਤੇ ਰਾਹ 'ਚ ਉਹਨਾਂ ਨੂੰ ਫੋਨ ਆਇਆ ਕਿ ਇਨਵੇਟਰ 'ਚ ਪਾਣੀ ਪਾ ਦਿਓ। ਆਪਾਂ ਇਨਵੇਟਰ 'ਚ ਪਾਣੀ ਪਾ ਕੇ ਘਰ ਨੂੰ ਆਉਣ ਲੱਗੇ ਸੀ ਤੇ ਉਹਨਾਂ ਦਾ ਫੋਨ ਆਇਆ, ਉਹ ਕਹਿੰਦੇ ਆਪਾਂ ਘਰ ਦੀ ਬੱਤੀ ਠੀਕ ਕਰਾਉਣੀ ਆ। ਤੇ ਜਦੋਂ ਆਪਾਂ ਗਏ, ਆਪਾਂ ਉਹ ਗਲੀ, ਪਾਪਾ ਕਹਿੰਦੇ ਮੈਂ ਆਟਾ ਛੱਡ ਕੇ ਆਉਣਾ ਆਪਣੇ ਘਰ, ਤੇ ਨਾਲ ਮੇਰਾ ਬੇਟਾ ਆ, ਤੇ ਪਾਪਾ ਕਹਿੰਦੇ ਮੈਂ ਆਉਂਦਾ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਹੁਣੇ ਹੀ ਆ ਜਾਓ। ਤੇ ਉਹ ਪਾਪਾ ਕਹਿੰਦੇ ਨਹੀਂ, ਮੈਂ ਆ ਜਾਂਦਾ ਘਰੇ ਛੱਡ ਕੇ। ਤੇ ਆਪਾਂ ਜਦੋਂ ਫਿਰ ਗਏ ਤੇ ਉਹ ਨਾ ਟਰਾਂਸਫਾਰਮ ਦੇ ਲਾਗੇ ਸਾਰੇ ਮੁਹੱਲੇ ਵਾਲੇ ਖਲੋਤੇ ਸੀ। ਪਾਪਾ ਨੇ ਜਾਂਦੇ ਹੀ ਕਹਿ ਤਾ, ਜੇ ਤੇ ਕੋਈ ਟਰਾਂਸਫਾਰਮ ਦਾ ਕੰਮ ਹੈ ਨਾ, ਫਿਰ ਮੈਨੂੰ ਨਾ ਕਿਹੋ, ਇਹ ਕੰਮ ਨਾ ਮੇਰਾ ਨਹੀਂ ਜੇ। ਤੇ ਉਹਨਾਂ ਨੇ ਨਾ ਪੌੜੀ ਲਾ ਕੇ ਰੱਖੀ। ਉਹ ਕਹਿੰਦੇ ਕਿ ਇੱਥੇ ਚੜ੍ਹ ਜਾਓ ਤੇ ਉੱਥੇ ਫੇਸ ਲਾ ਦਿਓ। ਪਾਪਾ, ਮੈਂ ਕਿਹਾ ਪਾਪਾ ਜੀ ਨਾ ਚੜ੍ਹਿਓ। ਪਾਪਾ ਕਹਿੰਦੇ ਨਹੀਂ ਚੜ੍ਹਨਾ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਚੜ੍ਹ ਜਾਓ, ਮੈਂ ਵੀ ਆਪੇ ਲਾ ਲੈਂਦਾ ਨਾ, ਮੇਰੀ ਲੱਤ ਤੇ ਸੱਟ ਲੱਗੀ, ਮੈਂ ਤਾਂ ਨਹੀਂ ਲਾਉਂਦਾ। ਪਾਪਾ ਨੇ ਬੜਾ ਮਨਾ ਕੀਤਾ ਤੇ ਮੈਂ ਵੀ ਬੜਾ ਮਨਾ ਕੀਤਾ। ਉਹ ਕਹਿੰਦੇ ਕੋਈ ਗੱਲ ਨਹੀਂ, ਚੜ੍ਹ ਜਾਓ, ਚੜ੍ਹ ਜਾਓ। ਮੇਰੇ ਪਾਪਾ ਨੂੰ ਫਿਰ ਉੱਪਰ ਚੜ੍ਹਾ ਤਾ, ਮੇਰੇ ਪਾਪਾ ਦਾ ਹੱਥ ਨਹੀਂ ਪਹੁੰਚਿਆ। ਪਾਪਾ ਫਿਰ ਨੀਚੇ ਆ ਗਏ ਪੌੜੀ ਤੋਂ।
ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਚੜ੍ਹ ਜਾਓ ਚੜ੍ਹ ਜਾਓ, ਟਰਾਂਸਫਾਰਮ ਦੇ ਨਾ ਡੱਬੇ ਦੇ ਉੱਤੇ ਪੈਰ ਰੱਖ ਦਿਓ। ਮੇਰੇ ਪਾਪਾ ਨੇ ਉਹਦੇ ਉੱਤੇ ਪੈਰ ਰੱਖਿਆ, ਮੇਰੇ ਪਾਪਾ ਨੇ ਪਲਾਸਟਰ ਕਰੇ ਤੇ ਮੇਰੇ ਪਾਪਾ ਮੂੰਹ ਦੇ ਭਾਰ ਨੀਚੇ ਡਿੱਗ ਗਏ। ਮੇਰੇ ਪਾਪਾ ਦੇ ਸੱਟ ਲੱਗ ਗਈ। ਉਹਨਾਂ ਨੇ ਉੱਤੋਂ ਠੰਡਾ ਪਾਣੀ ਪਾ ਦਿੱਤਾ ਮੇਰੇ ਪਾਪਾ ਦੇ ਸਿਰ 'ਚ ਤੇ ਕਹਿੰਦੇ ਮੈਡੀਕਲ ਸਟੋਰ 'ਤੇ ਖੜਨਾ, ਹੋਸਪਿਟਲ ਨਹੀਂ ਖੜਨਾ। ਉਹ ਮੈਂ ਗੱਡੀ 'ਚ ਨਾਲ ਸੀ, ਤਾਂ ਕਰਕੇ ਉਹ ਹੋਸਪਿਟਲ ਲੈ ਕੇ ਗਏ। ਉਹ ਨਾ 88 ਫੁੱਟ 'ਤੇ ਮੈਡੀਕਲ ਸਟੋਰ 'ਚ ਲੈ ਕੇ ਚੱਲੇ ਸੀ ਮੇਰੇ ਪਾਪਾ ਨੂੰ।
ਜ਼ਬਰਦਸਤੀ ਤੁਹਾਡੇ ਪਾਪਾ ਨੂੰ ਉਹਨਾਂ ਨੇ ਚੜਾਇਆ ਜੀ?
ਹਾਂਜੀ, ਕਹਿੰਦੇ ਚੜ੍ਹ ਜਾਓ ਚੜ੍ਹ ਜਾਓ। ਮੈਂ ਬੜਾ ਮਨਾ ਕੀਤਾ, ਪਾਪਾ ਨੇ ਵੀ ਬੜਾ ਮਨਾ ਕੀਤਾ। ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਹੈਗੇ ਨਾ, ਆਪਾਂ ਖਲੋਤੇ ਹਾਂ। ਕਿਸੇ ਨੇ ਨਹੀਂ ਸੀ ਪੌੜੀ ਫੜੀ, ਮੈਂ ਇਕੱਲੇ ਨੇ ਪੌੜੀ ਫੜੀ ਸੀ। ਸਾਰੇ ਜਾਣੇ ਪਿੱਛੇ ਪਿੱਛੇ ਖਲੋਤੇ ਸੀ। ਮੈਂ ਪਾਪਾ ਨੂੰ ਫੜ ਲੈਣਾ ਸੀ, ਲੇਕਿਨ ਪਾਪਾ ਉੱਧਰਲੀ ਸਾਈਡ 'ਤੇ ਡਿੱਗ ਗਏ। ਪਾਪਾ ਦੇ ਸਿਰ 'ਚ ਸੱਟ ਲੱਗ ਗਈ ਤੇ ਮੇਰੇ ਪਾਪਾ ਦੀ ਡੈਥ ਹੋ ਗਈ।
ਕਿੱਥੇ ਰਹਿੰਦੇ ਹੋ?
ਉਹ ਲਕਸ਼ਮੀ ਵਿਹਾਰ ਰਹਿੰਦੇ ਜੇ।
ਕਿੱਥੇ ਰਹਿੰਦੇ? ਕੀ ਨਾਂ ਪਤਾ ਉਹਨਾਂ ਦਾ ਕੋਈ?
ਹਾਂਜੀ।
ਕੀ ਨਾਂ ਬੇਟਾ?
ਉਹ ਜਿਹੜੇ ਸਰਕਾਰੀ ਨੌਕਰੀ ਕਰਦੇ, ਉਹਨਾਂ ਦਾ ਨਾਮ ਅਸ਼ਵਨੀ ਕੁਮਾਰ ਆ ਤੇ ਜਿਨ੍ਹਾਂ ਦਾ ਕਰਿਆਨਾ ਸਟੋਰ ਉਹਨਾਂ ਦੇ ਭਰਾ ਦਾ, ਉਹਨਾਂ ਦਾ ਨਾਮ ਰੋਸ਼ਨ ਆ।
ਸਾਡੇ ਪਾਪਾ ਚਲੇ ਗਏ, ਮੈਨੂੰ ਪਾਪਾ ਚਾਹੀਦੇ। ਮੈਂ ਪਾਪਾ ਆਪਣੇ ਤੋਂ ਬਗੈਰ ਨਹੀਂ ਰਹਿ ਸਕਦੀ। ਮੈਂ ਸੱਚੀ ਯਾਰ, ਮੈਨੂੰ ਪਾਪਾ ਪਤਾ ਨਹੀਂ ਕਿਉਂ ਉਹਨਾਂ ਨੇ ਚੜਾ ਦਿੱਤਾ, ਪਤਾ ਨਹੀਂ ਕਿਉਂ ਉਹਨਾਂ ਨੇ ਮਨਾ ਕੀਤਾ ਹੀ, ਮਨਾ ਕੀਤਾ, ਪਤਾ ਨਹੀਂ ਕਿਉਂ, ਪਤਾ ਨਹੀਂ ਕਿਉਂ। ਹੱਸਦੇ ਖੇਡਦੇ ਘਰੋਂ ਗਏ, ਉਹਨੂੰ ਨਹੀਂ ਪਤਾ ਨਹੀਂ ਆਉਣਾ ਨਹੀਂ ਕਰੇ, ਪਤਾ ਨਹੀਂ ਜਾਣ ਹੀ ਨਹੀਂ ਦੇਣਾ ਕਦੀ, ਜਾਣ ਹੀ ਨਹੀਂ ਦੇਣਾ, ਪਤਾ ਨਹੀਂ ਕਿਉਂ ਕੀਤਾ ਉਹਨਾਂ ਨੇ ਏਦਾਂ। ਬਿਜਲੀ ਵਾਲੇ ਦਾ ਕੰਮ ਹੀ ਉੱਥੇ ਤੋਂ ਪਤਾ ਨਹੀਂ ਕਿਉਂ ਨਹੀਂ ਕੰਮ ਕਰਾਇਆ, ਪਤਾ ਨਹੀਂ ਮੇਰੇ ਪਾਪਾ ਕੋ ਕੀ ਹੀ ਦੁਸ਼ਮਣੀ, ਪਤਾ ਨਹੀਂ।
ਭਾਈ ਇਹਨਾਂ ਨੇ ਬਿਜਲੀ ਦਾ ਕੰਮ ਕਰਦੇ ਸੀ। ਇਹਨਾਂ ਫੋਨ ਕੀਤਾ ਕਿ ਇੱਦਾਂ ਇੱਦਾਂ ਸਾਡੀ ਨਾ ਬਿਜਲੀ ਖਰਾਬ ਆ ਅਤੇ ਤੁਸੀਂ ਘਰ ਆਓ, ਅਤੇ ਗਏ ਆ। ਮੁੜ ਕੇ ਇਹਨਾਂ ਨੇ ਵੇਖਿਆ ਪ੍ਰਾਈਵੇਟ ਸਾਡਾ।
ਇਹ ਪ੍ਰਾਈਵੇਟ ਕੰਮ ਇਹ? ਅੱਛਾ ਜੀ।
ਹਾਂਜੀ, ਅਤੇ ਕਹਿੰਦੇ ਰਹੇ ਕਿ ਕੰਮ ਕਰੋ। ਬਾਅਦ 'ਚ ਉੱਥੇ ਗਏ ਅਤੇ ਕਹਿੰਦੇ ਟਰਾਂਸਫਾਰਮ ਦਾ ਕੰਮ, ਕਹਿੰਦੇ ਇਹ ਮੇਰਾ ਸਾਡਾ ਕੰਮ ਨਹੀਂ ਹੈਗਾ, ਇਹ ਬਿਜਲੀ ਵਾਲਿਆਂ ਦਾ, ਦੂਜਿਆਂ ਦਾ ਕੰਮ। ਕਹਿੰਦੇ ਕਿ ਨਹੀਂ, ਅੱਜ ਸੰਡੇ ਆ, ਅੱਜ ਨਹੀਂ ਕੰਮ ਇਹ ਹੋਣਾ ਅਤੇ ਤੂੰ ਕਰ ਚੜ੍ਹ ਪੌੜੀ। ਕਹਿੰਦੇ ਇੱਕ ਵਾਰੀ ਚੜ੍ਹੇ ਆ, ਬੇਟਾ ਮੇਰਾ ਦੱਸਦਾ, ਕਹਿੰਦੇ ਚੜ੍ਹੇ ਆ, ਫਿਰ ਉਤਰ ਗਏ ਕਿ ਮੇਰਾ ਹੱਥ ਨਹੀਂ ਪਹੁੰਚਦਾ, ਮੈਨੂੰ ਇਹ ਨਹੀਂ ਜਾਚ। ਕਹਿੰਦੇ ਤੁਸੀਂ ਚੜ੍ਹੋ ਚੜ੍ਹੋ, ਮੈਨੂੰ ਜਾਚ ਆ, ਮੇਰੀ ਲੱਤ ਦੁਖਦੀ, ਮੈਂ ਤਾਂ ਨਹੀਂ ਉੱਪਰ ਚੜ੍ਹਦਾ ਪਿਆ। ਅਤੇ ਸਾਡਾ ਇਨਸਾਫ ਕੀਤਾ ਜਾਏ ਭਾਅ ਜੀ।
ਕੁਝ ਕੱਲ੍ਹ ਸਾਨੂੰ ਇੱਕ ਪੀਆਈ ਮਿਲੀ, ਪੁਲਿਸ ਇੰਟੀਮੇਸ਼ਨ ਮਿਲੀ ਸੀ ਹਸਪੀਟਲ ਤੋਂ ਕਿ ਗੁਰਮੁਖ ਸਿੰਘ ਨਾਮ ਦਾ ਵਿਅਕਤੀ ਜਿਹੜਾ, ਜਿਹਦੀ ਕਰੰਟ ਲੱਗਣ ਕਰ ਹਸਪੀਟਲ 'ਚ ਜੇਰੇ ਇਲਾਜ ਮੌਤ ਹੋ ਗਈ ਆ, ਤੇ ਆਈਓ ਭੇਜੋ, ਜਿਸ 'ਤੇ ਏਐਸਆਈ ਜਸਪਾਲ ਸਿੰਘ ਨੂੰ ਮੌਕੇ 'ਤੇ ਭੇਜਿਆ ਸੀ। ਏਐਸਆਈ ਜਸਪਾਲ ਸਿੰਘ ਵੱਲੋਂ ਇਹ ਉਹਦੀ ਪਤਨੀ ਸਿਮਰਨ ਦਾ ਜਿਹੜਾ ਉਹ ਸਟੇਟਮੈਂਟ ਰਿਕਾਰਡ ਕੀਤੀ ਗਈ। ਉਹ ਸਟੇਟਮੈਂਟ ਦੇ ਅਕੋਰਡਿੰਗ ਟੂ the statement ਜਿਹੜਾ ਇਹ ਗੱਲ ਸਾਹਮਣੇ ਆਈ ਕਿ ਵੀ ਗੁਰਮੁਖ ਸਿੰਘ ਇੱਕ ਪ੍ਰਾਈਵੇਟ ਤੌਰ 'ਤੇ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਸੀ।
ਮਿਤੀ 30/6/24 ਨੂੰ ਇਹ ਆਪਣੇ ਬੱਚੇ ਅੰਸ਼ਦੀਪ ਦੇ ਨਾਲ ਜਿਹੜਾ ਵਾ ਉਹ 88 ਫੁੱਟ ਰੋਡ ਤੋਂ ਆ ਰਿਹਾ ਸੀ, ਤਾਂ ਇਹਨਾਂ ਨੂੰ ਕਿਸੇ ਅਸ਼ਵਨੀ ਕੁਮਾਰ ਔਰ ਰਮੇਸ਼ ਕੁਮਾਰ ਨੇ, ਜੋ ਕਰਿਆਨੇ ਦਾ ਕੰਮ ਕਰਦੇ ਨੇ, ਉਹਨਾਂ ਨੇ ਫੋਨ ਕੀਤਾ ਵੀ ਉਹਨਾਂ ਦੀ ਲਾਈਟ ਖਰਾਬ ਹੋਈ ਆ, ਘਰ ਪਹੁੰਚੋ। ਜਿਸ 'ਤੇ ਉਹ ਉਹਨਾਂ ਦੇ ਘਰ ਪਹੁੰਚਿਆ। ਘਰ ਪਹੁੰਚਣ 'ਤੇ ਪਤਾ ਲੱਗਾ ਵੀ ਘਰ ਦੇ ਵਿੱਚ ਕੋਈ ਵੀ ਲਾਈਟ ਦਾ ਕੋਈ ਫਾਲਟ ਨਹੀਂ ਹੈਗਾ। ਜਦੋਂ ਉਹਨੇ ਦੇਖਿਆ ਵੀ ਘਰ ਵਿੱਚ ਬਿਲਕੁਲ ਲਾਈਟ ਠੀਕ ਆ, ਤੁਸੀਂ ਇਸ ਤਰ੍ਹਾਂ ਕਰੋ, ਆਪਣੀ ਕੋਈ ਬਾਹਰ ਚੈੱਕ ਕਰਵਾ ਲਓ। ਉਹਨਾਂ ਨੇ ਬਾਹਰ ਚੈੱਕ ਕਰਵਾਇਆ, ਪਤਾ ਲੱਗਾ ਵੀ ਟਰਾਂਸਫਾਰਮਰ ਤੋਂ ਕੁਝ ਫਾਲਟ ਜਿਹੜਾ ਨਜ਼ਰ ਆਇਆ। ਔਰ ਉਹ ਗੁਰਮੁਖ ਸਿੰਘ ਜਿਹੜਾ ਮ੍ਰਿਤਕ ਆ, ਉਹਨੇ ਇਹ ਵੀ ਗੱਲ ਕਹੀ ਵੀ ਇਹ ਜਿਹੜੇ ਮੈਂ ਟਰਾਂਸਫਾਰਮਰ ਦਾ ਕੰਮ ਨਹੀਂ ਕਰਨਾ, ਇਹ ਬਿਜਲੀ ਬੋਰਡ ਦਾ ਕੰਮ ਆ, ਤੁਸੀਂ ਬਿਜਲੀ ਬੋਰਡ ਦੇ ਇੰਪਲਾਈ ਬੁਲਾ ਕੇ ਆਪਣਾ ਕੰਮ ਕਰਵਾਓ। ਲੇਕਿਨ ਰਮੇਸ਼ ਕੁਮਾਰ ਔਰ ਅਸ਼ਵਨੀ ਕੁਮਾਰ ਨੇ ਜਾਣਕਾਰ ਹੋਣ ਕਰਕੇ ਉਹਨਾਂ ਦੀ ਮਨਸ਼ਾ ਨਹੀਂ ਸੀ ਵੀ ਕਿਸੇ ਕਿਸਮ ਦਾ ਕੋਈ ਗਲਤ ਗੱਲ, ਲੇਕਿਨ ਉਹਨਾਂ ਨੇ ਇਹ ਕੰਮ ਕੀਤਾ ਅਣਗਹਿਲੀ ਔਰ ਲਾਪਰਵਾਹੀ ਵਰਤੀ। ਬਿਜਲੀ ਬੋਰਡ ਦੇ ਕਰਮਚਾਰੀ ਬੁਲਾਉਣ ਦੇ ਬਾਵਜੂਦ ਨਾ ਬੁਲਾ ਕੇ ਉਹਨਾਂ ਨੂੰ ਇਹਨੂੰ ਜਿਹੜਾ ਟਰਾਂਸਫਾਰਮਰ 'ਤੇ ਚੜ੍ਹਾਇਆ, ਜਿਸ ਕਰਕੇ ਉਹਦਾ ਝਟਕਾ ਕਰੰਟ ਦਾ ਲੱਗਣ ਕਰਕੇ ਉਹ ਹੇਠਾਂ ਡਿੱਗਿਆ ਤੇ ਸਿਰ 'ਚ ਸੱਟ ਲੱਗੀ ਅਤੇ ਦੌਰਾਨੇ ਇਲਾਜ ਉਹਦੀ ਕੱਲ੍ਹ ਮੌਤ ਹੋ ਗਈ ਸੀ। ਜਿਸ ਕਰਕੇ ਉਸਦੀ ਪਤਨੀ ਸਿਮਰਨ ਦੇ ਬਿਆਨ 'ਤੇ ਅਸੀਂ ਜਿਹੜਾ ਵਾ ਇਹ ਮੁਕੱਦਮਾ ਦਰਜ ਕਰ ਦਿੱਤਾ ਵਾ, ਤਫਤੀਸ਼ ਜਾਰੀ ਹੈ ਜੀ।
ਸਰ, ਉਹਦਾ ਬੱਚਾ ਜਿਹੜਾ ਕਹਿ ਰਿਹਾ ਸੀ, ਉਹ ਵੀ ਕਹਿ ਕਹਿੰਦਾ ਜ਼ਬਰਦਸਤੀ ਇਹਨਾਂ ਨੂੰ ਚੜਾਇਆ ਟਰਾਂਸਫਾਰਮ ਤੇ।
ਇਹੀ ਗੱਲ ਮੈਂ ਤੁਹਾਨੂੰ ਦੱਸ ਚੁੱਕਾ ਪਹਿਲਾਂ ਵੀ ਉਹਨਾਂ ਨੇ ਇਹ ਗੱਲ ਗੁਰਮੁਖ ਸਿੰਘ ਨੇ ਆਪਣੇ ਪਹਿਲਾਂ ਚੜ੍ਹਨ ਤੋਂ ਪਹਿਲਾਂ, ਟਰਾਂਸਫਾਰਮਰ ਤੋਂ ਪਹਿਲਾਂ ਚੜ੍ਹਨ ਤੋਂ ਪਹਿਲਾਂ ਕਹੀ ਸੀ ਉਹਨਾਂ ਨੂੰ ਵੀ ਮੇਰਾ ਇਹ ਕੰਮ ਨਹੀਂ ਹੈਗਾ, ਤੁਸੀਂ ਇਹ ਬਿਜਲੀ ਬੋਰਡ ਦੇ ਕਰਮਚਾਰੀਆਂ ਨੂੰ ਬੁਲਾ ਕਰਾਓ। ਲੇਕਿਨ ਉਹਨਾਂ ਨੇ ਇਹਨਾਂ ਨੂੰ ਇਹ ਕਹਿ ਕੇ ਚੜ੍ਹਾ ਦਿੱਤਾ।
ਸਰ, ਕਿੰਨੀ ਕੁ ਉਮਰ ਸੀ ਦੋਸ਼ੀ ਤੁਹਾਡੇ ਦੋਸ਼ੀ ਫੜੇ ਗਏ?
ਦੋਸ਼ੀਆਂ ਦੇ ਇੱਕ ਦੋਸ਼ੀ ਜਿਹੜਾ ਵਾ ਰਮੇਸ਼ ਕੁਮਾਰ ਜਿਹੜਾ ਉਹ ਸਾਡੇ ਕਬਜ਼ੇ 'ਚ ਹੈ, ਉਹਦੀ ਬੇਲੇਬਲ ਅਫੈਂਸ ਹੋਣ ਕਰਕੇ ਉਹਦੀ ਜ਼ਮਾਨਤ ਹੈ। ਲੇਕਿਨ ਜਿਹੜਾ ਬਾਕੀ ਦੇ ਆ ਉਹ ਵੀ ਅਸੀਂ ਜਿਹੜੇ ਉਹਨਾਂ ਨੂੰ ਕੈਚ ਕਰ ਰਹੇ ਹਾਂ ਜੀ, ਲੱਭ ਕਰ ਰਹੇ ਹਾਂ, ਜਾਰੀ ਹੈ। ਦੌਰਾਨ ਤਫਤੀਸ਼ ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ।